ਰਾਜਪੁਰਾ ਸਿਟੀ ਪੁਲਿਸ ਵੱਲੋਂ ਰੋਡ ਤੇ ਖੜੇ ਵਾਹਨਾਂ ਤੇ ਕੀਤੀ ਗਈ ਕਾਰਵਾਈ। ਸ਼ਹਿਰ ਵਿੱਚ ਵਧਦੇ ਟ੍ਰੈਫਿਕ ਨੂੰ ਦੇਖਦੇ ਹੋਏ ਪਟਿਆਲਾ ਰੋਡ ਤੇ ਬਿਨਾਂ ਪਾਰਕਿੰਗ ਖੜੀਆਂ ਗੱਡੀਆਂ ਦੇ ਨਾਲ ਲੰਬੇ ਜਾਮ ਲੱਗਣ ਕਾਰਨ ਸਿਟੀ ਐਸਐਚਓ ਕਿਰਪਾਲ ਸਿੰਘ ਸੋਹੀ ਦੀ ਅਗਵਾਈ ਵਿੱਚ ਕਰੇਨ ਰਾਹੀਂ ਗੱਡੀਆਂ ਤੇ ਕਾਰਾਂ ਨੂੰ ਕੀਤਾ ਗਿਆ ਜ਼ਬਤ।
ਸਾਡੇ ਅੱਜ ਅਸੀਂ ਇੱਕ ਅ, ਰੋਡ ਤੇ ਸਾਰੇ ਦੇ ਸਰਚ ਕੀਤੀ ਆ। ਰੋਡ ਤੇ ਜਿੰਨੀਆਂ ਗੱਡੀਆਂ ਨੋ ਪਾਰਕਿੰਗ ਖੜੀਆਂ ਸੀ ਜਾਂ ਜਿਹੜੀਆਂ ਮਤਲਬ ਰੋਡ ਤੇ ਟ੍ਰੈਫਿਕ ਨੂੰ ਪ੍ਰੋਬਲਮ ਕ੍ਰੀਏਟ ਕਰ ਰਹੀਆਂ ਸੀ, ਉਹ ਅਸੀਂ ਚੁਕਾ ਰਹੇ ਹਾਂ। ਸਾਡੇ ਮੈਂ ਬਾਰ-ਬਾਰ ਧਿਆਨ 'ਤੇ ਹੀ ਸ਼ਹਿਰ ਵਾਸੀਆਂ ਨੂੰ ਲਿਆਉਣਾ ਚਾਹੁੰਦਾ ਕਿ ਜਿਹੜਾ ਬਾਹਰਲਾ ਰੋਡ ਹੈ ਬਾਈਪਾਸ ਵਾਲਾ, ਉਹ ਕੁਝ ਟਾਈਮ ਲਈ ਬੰਦ ਹੈ, ਉੱਥੇ ਫਲਾਈਓਵਰ ਬਣ ਰਿਹਾ। ਉਹਦੇ ਕਰਕੇ ਜਿਹੜੀ ਟ੍ਰੈਫਿਕ ਹੈ ਉਹ ਸਾਰੀ ਆਪਣੇ ਰਾਜਪੁਰੇ ਅੰਦਰੋਂ ਦੀ ਆਉਂਦੀ ਹੈ। ਜਦੋਂ ਇੱਕ ਇੱਕ ਗੱਡੀ ਕੋਈ ਰੋਡ ਤੇ ਖੜ੍ਹ ਜਾਂਦੀ ਹੈ ਤੇ ਸਾਰਾ ਪਿੱਛੇ ਜਾਮ ਲੱਗ ਜਾਂਦਾ। ਕਿਸੇ ਨੇ ਚੰਡੀਗੜ੍ਹੋਂ ਅ, ਰਾਜਸਥਾਨ ਜਾਣਾ, ਕਿਸੇ ਨੇ ਬਠਿੰਡੇ ਜਾਣਾ, ਹਰ ਇੱਕ ਦੀ ਪ੍ਰੋਬਲਮ ਨਾਲ ਆਪਣੇ ਵਰਗੀਆਂ ਨੇ। ਜ਼ਿਆਦਾਤਰ ਬਠਿੰਡੇ ਤੋਂ ਜਿੰਨੇ ਐਂਬੂਲੈਂਸਾਂ ਵਗੈਰਾ ਨੇ, ਉਹ ਸਾਰੀਆਂ ਅੰਦਰੋਂ ਦੀ ਨਿਕਲਦੀਆਂ ਨੇ। ਉਹਦੇ ਕਰਕੇ ਅਸੀਂ ਬਹੁਤ ਸਖਤ ਹਾਂ। ਜੋ ਵੀ ਗੱਡੀ ਕੋਈ ਰੋਡ ਤੇ ਲਾਊਗਾ, ਅਸੀਂ ਦਸ ਮਿੰਟਾਂ 'ਚ ਉਹਨੂੰ ਅ, ਉਹ ਆਪਣਾ ਸ਼ਹਿਰ ਹੈ, ਕੋਈ ਜਾਮ 'ਚ ਫਸਦਾ ਚੰਗਾ ਨਹੀਂ ਲੱਗਦਾ। ਬਹੁਤ ਲੰਮੇ ਲੰਮੇ ਜਾਮ ਲੱਗਦੇ ਆ। ਤੁਸੀਂ ਦੇਖਿਆ ਹੋਣਾ, ਸਾਡੀ ਟ੍ਰੈਫਿਕ ਪੁਲਿਸ ਦੇ ਬਾਰਾਂ ਤੇਰਾਂ ਮੁਲਾਜ਼ਮ ਨੇ, ਪੰਜ ਸੱਤ ਮੁਲਾਜ਼ਮ ਮੇਰੇ ਨੇ, ਜਿਹੜੇ ਘੱਟੋ ਘੱਟ ਪੰਦਰਾਂ ਮੁਲਾਜ਼ਮ ਸਾਰਾ ਦਿਨ ਇਸੇ ਕੰਮ ਲਈ ਲੱਗੇ ਰਹਿੰਦੇ ਆ। ਇਸ ਕਰਕੇ ਆਪਣੇ ਨੂੰ ਵੀ ਆਪਾਂ ਨੂੰ ਵੀ ਚਾਹੀਦਾ ਕੋਈ ਥੋੜ੍ਹਾ ਜਿਹਾ ਸਾਈਡ ਦੱਬ ਕੇ ਜਾਂ ਇੱਥੇ ਪਾਰਕਿੰਗ, ਫ੍ਰੀ ਪਾਰਕਿੰਗ ਆ ਬਿਲਕੁਲ ਟਾਹਲੀ ਵਾਲੇ ਚੌਂਕ 'ਚ, ਉੱਥੇ ਗੱਡੀਆਂ ਲਾਉਣ। ਕੋਈ ਉੱਥੇ ਪਰਚੀ ਨਹੀਂ ਤੇ ਕੋਈ ਉੱਥੇ ਫੀਸ ਨਹੀਂ ਹੈ, ਉੱਥੇ ਗੱਡੀਆਂ ਲਾਉਣ।
ਜਿਵੇਂ ਕੈਲੀਬਰ ਮਾਰਕੀਟ ਹੈ ਆ ਤੁਸੀਂ।